ਫਿਲਮੀ ਸਟਾਈਲ ਦੇ ਵਿੱਚ ਚੋਰਾਂ ਨੇ ਚੋਰੀ ਕੀਤੀ ਹੈ ਘਰ ਦੇ ਵਿੱਚ ਪ੍ਰਾਪਰਟੀ ਡੀਲਰ ਬਣ ਕੇ ਆਏ ਦੋ ਵਿਅਕਤੀਆਂ ਨੇ ਪਿਸਤਲ ਦੀ ਨੌਕ ਤੇ ਜਿੱਥੇ ਡਾਇਮੰਡ ਦੇ ਗਹਿਣੇ ਤੇ ਪੈਸੇ ਲੁੱਟੇ ਉੱਥੇ ਹੀ ਧਮਕਾਉਂਦੇ ਹੋਏ ਘਰ ਦੇ ਮਾਲਕ ਤੋਂ ਖਾਲੀ ਚੈੱਕ ਤੇ ਸਾਈਨ ਵੀ ਕਰਵਾ ਕੇ ਲੈ ਗਏ ਚੋਰਾ ਦੀ ਇਹ ਕਰਤੂਤ ਘਰ ਦੇ ਵਿੱਚ ਲੱਗੇ ਸੀਸੀ ਟੀਵੀ ਕੈਮਰਾ ਦੇ ਵਿੱਚ ਵੀ ਕੈਦ ਹੋਈ ਹੈ ਘਟਨਾ ਰੋਪਣ ਸ਼ਹਿਰ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਸੰਗਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਚੋਰਾ ਦੇ ਵੱਲੋਂ ਇਹ ਕਾਰਨਾਮਾ ਕੀਤਾ ਗਿਆ ਹੈ ਜਾਣਕਾਰੀ ਇਹ ਵੀ ਮਿਲੀ ਹੈ ਕਿ ਚੋਰੀ ਤੋਂ ਪਹਿਲਾਂ ਇੱਕ ਔਰਤ ਦੇ ਵੱਲੋਂ ਇਸ ਘਰ ਦੀ ਰੇਕੀ ਤਾਂ ਕੀਤੀ ਗਈ ਸੀ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਮਾਮਲਾ ਦਰਜ ਕਰਨ ਤੋਂ ਬਾਅਦ ਅੱਗੇ ਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੀੜਤ ਵਿਅਕਤੀ ਨੇ ਇਸ ਲੁੱਟ ਬਾਬਤ ਵਧਰੇ ਜਾਣਕਾਰੀ ਦਿੰਦੇ ਹੋਏ ਵੱਡੇ ਖੁਲਾਸੇ ਕੀਤੇ ਨੇ ਤੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਲੁਟੇਰਿਆਂ ਦੇ ਵੱਲ ਘਰ ਵੜ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਧਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਮਿੰਟ ਤੇ ਦੋ ਬੰਦੇ ਆਏ ਸੀਗੇ ਇੱਕ ਹਿੰਦੂ ਜੱਟ ਰਸੀ ਲੰਬਾ 6 ਫੁੱਟ ਕੰਸੀਰ ਹੈਟ ਦੂਜਾ ਬੰਦਾ ਨਹੀਂ ਹੈਟ ਕੱਟ ਸੀਗੇ 500 ਬੰਦ ਦੇ ਪ੍ਰੀਸ ਸੀਗੇ ਤੇ ਬੈਗ ਪਾਇਆ ਸੀ ਉਹਨਾਂ ਨੇ ਬੈਲ ਮਾਰੀ ਹੈ ਮਾਰ ਕੇ ਦਰਵਾਜ਼ਾ ਖੋਲਿਆ ਤੇ ਕਹਿੰਦੇ ਮਾਨੂੰ ਮਾਨ ਟੋਪਰੀ ਲੈਣੇ ਭੇਜਿਆ ਬੱਸ ਸਟੈਂਡ ਤੋਂ ਵੀ ਤੁਸੀਂ ਕੋਈ ਮਕਾਨ ਵੇਚਣਾ ਇੰਦਰ ਕਹਿੰਦਾ ਮੈਂ ਕਿਹਾ ਸਾਡੇ ਭਤੀਜੇ ਦਾ ਮਕਾਨ ਉਹ ਵੇਚਣਾ ਮਕਾਨ ਨਾਲ ਇੰਦਰ ਸਾਡਾ ਹੈਗਾ ਫਿਰ ਆ ਕੇ ਅੰਦਰ ਮਕਾਨ ਦੇਖਣ ਲੱਗੇ ਦੇਖ ਕੇ ਆ ਕੇ ਬੈਠ ਗਏ ਫਿਰ ਪਾਣੀ ਪੀਤਾ ਉਹਨੇ ਕਹਿੰਦਾ ਪਾਣੀ ਪਿਲਾਓ ਸਾਨੂੰ ਪਾਣੀ ਪੁਲਾਇਆ ਮੈਂ ਦੋਨਾਂ ਨੂੰ ਉਹ ਤਾਂ ਫਿਰ ਕਹਿੰਦੇ ਪਿੱਛੇ ਕਮਰਾ ਦੇਖ ਲਈ ਦੋਰਾ ਪਿੱਛੇ ਦੇਖਣ ਤੇ ਨਾ ਕਿ ਬਾਅਦ ਫਿਰ ਉੱਥੇ ਮਨ ਉਹਨਾਂ ਨੇ ਵਾਲ ਉੱਤੇ ਨੋਕ ਤੇ ਉੱਥੇ ਬਿਠਾ ਲਿਆ ਮੇਰੇ ਪੈਰ ਵਾਂ ਤੇ ਮੇਰੇ ਪਟਕੇ ਨਾਲ ਜੇ ਰੱਸੀ ਕੱਢ ਲਈ ਰੱਸੀ ਨਾਲ ਬੰਨਣ ਲੱਗੇ ਤੇ ਫਿਰ ਕਹਿੰਦੇ 20% ਕੱਢਦੇ ਮੇਰਾ ਡਾਇਮੰਡ ਦਾ ਘੜਾ ਸੀਗਾ 2 ਟਨ ਰਿੰਗ ਸੀਗੀਆਂ ਕਢੀ ਸੀਗੀ ਇੱਕ ਤੇ ਕੈਸ਼ 10 11000 ਕੈਸ਼ ਪਿਆਰ ਸੀਗਾ ਇਹਨਾਂ ਪੱਕੇ ਕੈਸ਼ ਮੈਂ ਹੋਰ ਪਾਸੇ ਰੱਖਿਆ ਸੀਗਾ ਕਹਿੰਦੇ ਕਢੋ ਨਹੀਂ ਤਾਂ ਕੋਈ ਮਾਰ ਦਿੰਦੇ ਉਹ ਕਹਿੰਦੇ ਮਾਰਦੇ ਮਾਰਦੇ ਕੋਈ ਕੋਈ ਕਰਨੇ ਇਹ ਮੈਂ ਹੇ ਤਾਂ ਕਰਕੇ ਗੁੱਟ ਕੇ ਮਨੂ ਕੇ ਅੰਦਰ ਅਦਰੋਧ ਦੇ ਬੰਦ ਕਰਕੇ ਤੇ ਨਾਟਾਂ ਸੀਗਾ 55 ਮਿੰਟ ਸੀ ਉਹ ਚੈੱਕ ਵੀ ਲੈ ਕੇ ਗਏ ਚੈੱਕ ਲੈ ਗਏ ਇੱਕ ਖਾਲੀ ਚੈੱਕ ਲੈ ਕੇ ਸਾਈਨ ਕਰਾ ਦੇ ਅੱਛਾ ਕੋਈ ਲੇਡੀ ਬੰਦੇ ਸੀ ਕੋਮ ਬੰਦੇ ਸੀ ਉਹ ਵੀ ਕੋ ਜੜੀ ਆ ਉਹਨੇ ਮਕਾਨ ਦੇਣਾ ਉਹਨੇ ਇਨਵੈਸਟਮੈਂਟ ਪਰਪਰਪਾਸੇ ਲੈਣਾ ਆਪਣਾ ਚੁਕਨਾ ਸੁਖਵਿੰਦਰ ਸਿੰਘ ਪ੍ਰੀਤ ਗਰੋਨੀ ਕਲੇਮਬਰ 5 ਕੱਲ ਦਾ ਫੋਨ ਆਇਆ ਜੀ ਤਕਰੀਬਨ 12 24 ਤੇ ਜੋ ਮੋਬਾਈਲ ਵਿੱਚ ਨੋਟ ਹੈ ਜੀ ਤੇ ਅੰਕਲ ਕਹਿੰਦੇ ਕਹਿੰਦੇ ਕੁਲਦੀਪ ਕੀ ਮਨ ਬੰਦੇ ਘਰੇ ਆਏ ਕਿ ਮੈਨੂੰ ਪਹਿਲਾਂ ਮਕਾਨ ਦੇਖਣ ਦੇ ਬਹਾਨੇ ਆਏ ਸੀ ਮੈਨੂੰ ਅੰਦਰ ਜਦੇ ਬੜਿਆ ਮੈਨੂੰ ਪਾਣੀ ਪੀਆ ਉਸ ਤੋਂ ਬਾਅਦ ਮੈਨੂੰ ਬੰਨ ਲਿਆ ਉਹਨਾਂ ਨੇ ਰਵਲਵਰ ਦੇ ਨੋਕਤੇ ਰਵਲਵਰ ਦਿਖਾਤੇ ਮੈਨੂੰ ਉਹਨਾਂ ਨੇ ਦੋਨਾਂ ਕੋਲ ਰਵਲਵਰ ਸੀ ਪਿਸਟਲ ਸੀ ਤੇ ਉਹ ਫਿਰ ਮੈਨੂੰ ਬੰਨਤਾ ਉਹਨਾਂ ਨੇ ਮੇਰੇ ਪਟਕੇ ਨਾਲ ਮੇਰੇ ਪੈਰਾਂ ਨੂੰ ਬੰਨਤਾ ਤੇ ਰੱਸੀ ਬੈਗ ਵਿੱਚ ਸੀ ਉਹਦੇ ਨਾਲ ਮੇਰੇ ਹੱਥ ਬੰਨਤੇ ਤੇ ਮੇਰੇ ਕੜਾ ਲਾ ਲਿਆ ਮੁੰਦੀਆਂ ਲਾ ਲੀਆਂ ਤੇ ਕੁਝ ਜੜੇ ਅਲਮਾਰੀਆਂ ਕੋਲ ਕੇ ਗਏ ਆ ਉਹਦੇ ਚੋਂ ਕੈਸ਼ ਲੈ ਗਏ ਜੀ ਕੁਝ ਕੱਢ ਕੇ ਜੀ ਹਾਂਜੀ ਪਰ ਕੀ ਸਮਝਾ ਸਮੂਹ ਇਸ ਤਰੀਕੇ ਨਾਲ ਤਾਂ ਕ੍ਰਿਟੀਕਲ ਕਾਫੀ ਖਰਾਬ ਹੋਏ ਹੋਏ ਆ ਜੀ ਤੇ ਇਸ ਤਰ੍ਹਾਂ 3 ਦਿਨ ਪਹਿਲਾਂ ਇੱਕ ਜਨਾਨੀ ਰੈਕੀ ਵੀ ਕਰ ਰਹੀ ਸੀ ਉਹ ਇੱਕ ਜਨਮ ਬੱਚੇ ਨੂੰ ਫੜਨ ਲੱਗੀ ਸੀ ਉਹ ਕੁੜੀ ਨਾਲ ਬੈਂਸ ਬਾਜੀ ਹੋਈ ਹੈ ਜੀ ਉਰੇ ਤੇ ਉਹ ਜਦੇ ਜਨਾਨੀ ਉਹ ਦੌੜ ਗਈ ਮੈਂ ਉਹਦੀਆਂ ਫੋਟੋਆਂ ਵੀ ਕਢਵਾ ਕੇ ਨਾ ਉਹ ਗਰੁੱਪ ਵਿੱਚ ਵੀ ਸ਼ੇਅਰ ਕਰੀਆਂ ਹੋਈਆਂ ਜੀ ਕਿ ਉਹ ਜਨਾਨੀ ਕੌਣ ਹੈ ਪਤਾ ਕਰੋ ਜੀ ਉਸ ਤਰ੍ਹਾਂ ਕੇ ਸਾਨੂੰ ਥੋੜੀ ਜਿਹਾ ਪਹਿਲਾਂ ਇੱਥੇ ਪ੍ਰੀਤ ਕਲੋਨੀ ਚ ਸੁਖਵਿੰਦਰ ਸਿੰਘ ਜੀ ਵੱਲੋਂ ਇਨਫਾਰਮ ਹੋਇਆ ਸੀ ਕਿ ਉਹਨਾਂ ਨਾਲ ਜਿਹੜੀ ਵਾਰਦਾਤ ਹੋਈ ਹੈ ਸੋ ਮੈਂ ਮੌਕੇ ਤੇ ਆ ਗਿਆ ਸੀ ਇਹਨਾਂ ਨੇ ਜਿਵੇਂ ਸਾਨੂੰ ਦੱਸਿਆ ਕਿ ਕੋਈ 12 ਵਜੇ ਦੇ ਕਰੀਬ ਦੋ ਜਿਹੜੇ ਅਨਨੋਮ ਬੰਦੇ ਦੇ ਘੱਤ ਚਾਹੀ ਸੀ ਔਰ ਉਹ ਇਹਨਾਂ ਨੂੰ ਡਰਾ ਕੇ ਕੁਝ ਨੁਕਸਾਨ ਜਿਹੜੇ ਹੋ ਗਏ। ਉਹ ਸੀ ਸਾਰੀ ਜਾਂਚ ਕਰ ਰਹੇ ਮੌਕੇ ਤੇ ਤੇ ਅਸੀਂ ਫੋਲੋ ਕਰ ਰਹੇ ਹਾਂ ਸਾਰਾ ਸੀਸੀਟੀਵੀ ਵੀ ਵਰ ਦੇ ਹਾਸਿਸ ਕਰ। ਚੱਕੀ ਲੱਗਦਾ ਕੋਈ ਹਥਿਆਰ ਦਿਖਾਇਆ ਜਾਂ ਕੀ ਕੀ ਸਮਾਨ ਲੁੱਟਿਆ। ਅੱਛਾ ਜੀ ਇਹ ਜਿਵੇਂ ਦੱਸਦਾ ਕਿ ਸਾਨੂੰ ਉਹਨਾਂ ਦੇ ਜਿਹੜੇ ਬੰਦੇ ਨੇ ਰਾਹ ਦਾ ਹੈ ਹੀ ਵੀ ਜਿਹੜਾ ਤੁਮੋਂ ਪਿਸਤੌਲ ਨਾਲ ਮਾਰਦਾਂਗੇ ਆਪਾਂ ਵੈਰੀਫਾਈ ਕਰ ਰਹੇ ਹਾਂ ਸਾਰੇ ਫਟ ਲੁੱਟਕੋ ਕਿੰਨੀ ਕਿਆ ਸਮਾਨ ਕਿੰਨਾ ਕਦ ਦੱਸ ਰਿਹਾ ਹੈ ਕੋਈ ਕੜਾ ਤੇ ਦੋ ਰਿੰਜ ਵਗੈਰਾ ਹੈਗੇ ਬਾਕੀ ਹਜੇ ਘਟੇ ਲੱਗਣਗੇ